ਅੰਮ੍ਰਿਤਸਰ ਦੇ ਇੰਡੀਆ ਗੇਟ ਦੇ ਨਜ਼ਦੀਕ ਪੁਲਿਸ ਅਧਿਕਾਰੀਆਂ ਵੱਲੋਂ ਲਗਾਇਆ ਗਿਆ ਸਪੈਸ਼ਲ ਨਾਕਾ ਕੀਤੀ ਜਾ ਰਹੀ ਹੈ ਵਾਹਨਾਂ ਦੀ ਚੈਕਿੰਗ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਕੁਝ ਵਾਹਨਾਂ ਦੇ ਵਿੱਚੋਂ ਨਸ਼ੀਲੀਆਂ ਚੀਜ਼ਾਂ ਵੀ ਬਰਾਮਦ ਕੀਤੀਆਂ ਗਈਆਂ ਨੇ ਇਸ ਦੀ ਜਾਣਕਾਰੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਅਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਾਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਲਗਾਤਾਰ ਪੰਜਾਬ ਪੁਲਿਸ ਨੂੰ ਜੋ ਸਫਲਤਾਵਾਂ ਮਿਲਦੀਆਂ ਨੇ ਉਹ ਇਹੀ ਕਾਰਨ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਰ ਰਾਤ ਨਾਕੇ ਲਗਾਏ ਜਾਂਦੇ ਨੇ ਜਿਦੇ ਕਰਕੇ ਪੁਲਸ ਅਧਿਕਾਰੀਆਂ ਨੂੰ ਭਾਰੀ ਮਾਤਰਾ ਦੇ ਵਿੱਚ ਹਥਿਆਰ ਅਤੇ ਹੈਰੋਇਨ ਬਰਾਮਤ ਹੁੰਦੀ ਹੈ ਇਹ ਕਹਿਣਾ ਹੈ ਅੰਮ੍ਰਿਤਸਰ ਦੇ ਪੁਲਸ ਕਮਿਸ਼ਨਰ ਦਾ ਅੰਮ੍ਰਿਤਸਰ ਦੇ ਪੁਲਸ ਕਮਿਸ਼ਨਰ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਦੇ ਦਿਨ ਜੋ ਵੱਡੀਆਂ ਸਫਲਤਾਵਾਂ ਮਿਲਦੀਆਂ ਪਈਆਂ ਨੇ ਇਹੋ ਕਾਰਨ ਹੈ ਕਿ ਪੰਜਾਬ ਪੁਲਸ ਦੇ ਅਧਿਕਾਰੀ ਕੜਾਕੇ ਦੀ ਠੰਡ ਦੇ ਵਿੱਚ ਵੀ ਨਾਕਿਆਂ ਤੇ ਨજર ਆ ਰਹੇ ਨੇ ਅਤੇ ਵਾਹਨਾ ਦੀ ਜੋ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ ਆਉ ਸੁਣਾਉਨੇ ਆ ਪੁਲਿਸ ਕਮਿਸ਼ਨਰ ਦਾ ਕੀ ਕਹਿਣਾ ਹੈ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਆ ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ 6 ਤੋਂ 10 ਵਜੇ ਤੱਕ ਸਾਰੇ ਆਫਿਸਰ ਬਾਹਰ ਰਹੇ ਆ 19 ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ ਚ ਔਰ ਸਾਰੇ ਨੂੰ ਪੜਾਇਆ ਅਸੀਂ ਕਿ ਐਸੀ ਵੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਇਹ ਚੈਕਿੰਗ ਹੋਣੀ ਚਾਹੀਦੀ ਹੈ ਔਰ ਕਾਫੀ ਦੇਰ ਤੋਂ ਸਾਡੇ ਸੀਨੀਅਰ ਅਫਸਰ ਡੀਸੀਪੀ ਲਾਅ ਐਂਡ ਆਰਡਰ আলম ਵਿਜੇ ਜੀ ਏਸੀਪੀ ਜਿਹੜੇ ਹੈਗੇ ਸਾਡੇ ਸ਼ਿਵਦਰਸ਼ਨ ਏਸੀਪੀ ਵੈਸਟ ਐਸਐਚਓ ਚਾਟਾ ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜੇ ਆ ਕਿਉਂਕਿ ਇਹਦਾ ਬਾਰਡਰ ਤੋਂ ਜਿਹੜਾ 메ਨ ਰੂਟ ਆ ਰਿਹਾ ਔਰ ਇਧਰੋਂ ਅੱਗੇ ਏਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ ਔਰ ਉਣੀ ਐਸਚਓ ਨੇ ਦੱਸਿਆ ਵੀ ਕੋਈ ਰਿਕਵਰੀ ਵੀ ਹੋਈ ਹੈ ਟੈਬਲੇਟਸ ਦੀ ਸੋ ਬੜੀ ਅੱਛੀ ਗੱਲ ਹੈ ਕਿ ਕੁਆਲਿਟੀਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ ਰਿਸ਼ਭ ਖੋਲਾ ਜੀ ਸਾਡੇ ਜਿਹੜੇ ਏਡੀਸੀਪੀ ਨੇ ਉਹਨਾਂ ਨੇ ਵੀ ਅੱਜ ਸਾਰਾ ਬਹੁਤ ਮਤਲਬ ਪੜੇ ਏਰੀਆਸ ਕੀਤਾ ਉਹ ਵੀ ਮੇਰੇ ਨਾਲ ਨੇ ਇਸ ਵੇਲੇ ਰਣਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਇਆ ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਹੈ ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਲਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ ориジナル بڑا ਸੈਂਸ ਆਫ ਸਿਕਿਉਰਟੀ ਵੀ ਜਾਂਦੀ ਹੈ ਔਰ ਸਿਟੀਜ਼ਨ ਦੇ ਵਿੱਚ ओरिजिनल ਪੁਲਿਸ ਜਿਹੜੀ ਹੈ ਉਹ ਵੀ ਐਕਟਿਵ ਹੁੰਦੀ ਹੈ ਪਬਲਿਕ ਔਰ ਮਾਰੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿੰਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ ਹੈ ਸਰ ਇੱਕ ਹੋਰ ਕਾਰਖਾਨਾ ਰਗੀ ਹੈ ਉਹਦੇ ਵਿੱਚੋਂ ਵੀ ਨਸ਼ੀਲਾ ਨਾਗ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਤੇ ਉਸ ਨੌਜਵਾਨ ਦਾ ਕਹਿਣਾ ਕਿ ਗੱਡੀ ਮੈਂ ਕਿਸੇ ਦੀ ਮੰਗ ਕੇ ਲਿਆ ਕਿ ਉਸ ਦੀ ਜਾਂਚ ਕੀਤੀ ਜਾਏ ਦੇਖੋ ਉਹ ਤਾਂ ਲੀਗਲ ਪ੍ਰੋਸੈਸ ਹੈ ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ ਬਿਕੋਜ਼ ਜਿਹੜੀ ਚੈਕਿੰਗ ਪਾਰਟੀ ਹੈ ਤੇ ਐਸ ਐਚਓ ਕੰਪੀਟੈਂਟ ਹੈ ਜੋ ਕਾਰਵਾਈ ਹੋਏਗੀ ਜੋ ਇਲੈਗੈਲਿਟੀ ਉਹਦੀ ਆਏਗੀ ਇਨਵੈਸਟੀਗੇਸ਼ਨ ਤੋਂ ਉਸ ਹਿਸਾਬ ਨਾਲ ਕਾਰਵਾਈ ਹੋਣੀ ਸਰ ਸੰਘਾਟ ਦੇ ਵੱਲੋਂ ਆਉਂਦਾ ਇਹ ਏਰੀਆ ਸਰ ਜਿਹੜਾ ਮੇਨ ਐਂਟਰੈਂਸ ਪੁਆਇੰਟ ਆ ਅਮਰਸਰ ਦਾ ਔਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਹੀ ਹੁਣ ਸਪੈਸ਼ਲ ਨਾਕਾਬੰਦੀ ਹੋਈ ਤੇ ਦੋ ਗੱਡੀਆਂ ਜਿਹੜੀਆਂ ਹੋਈਆਂ ਤੇ ਡੇਲੀ ਵੀ ਸਰ ਜਿਹੜੀਆਂ ਕਨਸਾਈਨਮੈਂਟ ਅਸੀਂ ਕਰਦੇ ਰਹਿੰਦੇ ਹਾਂ ਜੀ ਤਾਂ ਹੀ ਤੁਹਾਨੂੰ ਪਤਾ ਇੰਨੀਆਂ ਵੱਡੀਆਂ ਰਿਕਵਰੀਜ਼ ਆਪਣੇ ਕਮਿਸ਼ਨਰੇਟ ਪੁਲਿਸ ਵੱਲੋਂ ਡਰੱਗਸ ਦੀ ਆਮਜ਼ੀਆਂ ਹੁੰਦੀਆਂ ਰਹਿੰਦੀਆਂ ਕਿਉਂਕਿ ਏਰੀਆ ਪ੍ਰੋਨ ਹੈਗਾ ਕਿਉਂਕਿ ਸਕੇਪ ਰੂਟ ਅੱਗੇ ਸਰਾਏ ਇਮਾਨਤ ਖਾਨ ਣਟਾਰੀ ਤੋਂ ਹੋ ਸੋ ਉਸ ਕਰਕੇ ਅਸੀਂ ਨੂੰ ਬਹੁਤ ਐਮੀਤ ਦਿੰਨੇ ਹਰ ਟਾਈਮ ਸਰ ਇਹਦੇ ਤੇ ਨਾ ਕਿ ਹੁਣ ਪੱਕੇ ਲਗਾਇਆ ਕਰੋਗੇ ਕਿ ਅੱਜ ਦਾ ਦਿੰਨੀ ਹੈ ਹਰ ਰੋਜ਼ ਲਾਉਂਦੇ ਆ ਜੀ ਅਸੀਂ ਅੱਜ ਮੈਂ ਸਪੈਸ਼ਲ ਤਾਂ ਕਿਹਾ ਸੀ ਬਿਕੋਜ਼ ਸਾਰੇ ਜੀਓਜ਼ ਨੂੰ ਕਿਹਾ ਸੀ ਕਿ ਅੱਜ ਇੱਕ ਆਪਾਂ ਮੰਡੇ ਹੈਗਾ ਤੇ ਇਸ ਤੇ ਉੱਤੇ ਅਸੀਂ ਕੀਤੇ ਗਏ ਸੀ ਸਰ ਹੂੰ ਜਿਹੜੇ ਇੱਕ ਜਿਹੜਾ ਕੱਲ ਇੱਕ ਕਤਲ ਹੋਇਆ ਉਹਦੇ ਚ ਕੀ ਅਪਡੇਟ ਲੇਟੈਸਟ ਹੈ ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ ਜੇਮ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ ਵੀ ਆਰ ਔਨ ਇਟ ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁੱਡ ਨਿਊਜ਼ ਜਿਹੜੇ ਸ਼ੂਟਰ ਹਰਿਆਣਾ ਤੋਂ ਆਏ ਸੀ ਕੋਈ ਅੱਧਾ ਦੀ ਗੱਲ ਨਹੀਂ ਸਾਬਤ ਦੇਖੋ ਲੋਕਾਂ ਦੇ ਕਾਫੇ ਨੇ ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਵਧੀਆ ਰਿਜ਼ਲਟ ਦੱਸਾਂਗੇ ਸਰ ਬੰਦੇ ਫੜੇਗੇ ਹੀ ਦੋ ਹੁਣ ਹੁਣ ਤੱਕ ਦੇਖੋ ਮੈਂ ਕੋਈ ਇੱਕ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਕੋਈ ਜਿਹਦਾ ਆਧਾਰਨਾ ਹੋਵੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਬਹੁਤ ਜਲਦੀ ਤੁਹਾਡੇ ਨਾਲ ਅੱچھے ਰਿਜ਼ਲਟ ਸ਼ੇਅਰ ਕੀਤੇ ਜਾਣ ਕਿੰਨਾ ਚੈਲੈਂਜਿੰਗ ਹੈ ਇਸ ਵੇਲੇ ਕਿਉਂਕਿ ਜਿਸ ਤਰ੍ਹਾਂ ਦੀ ਗਲਵਾਲ ਮਚਿਆ ਸੀ ਇਹਨੇ ਦੇਖੋ ਕਹਲ ਬੜੀ ਸਿੰਪਲ ਹੈ ਜੀ ਜਦੋਂ ਦਾ ਸੁਸਾਇਟੀ ਆਈ ਹੈ ক্রਾਈਮ ਹੁੰਦਾ ਹੈ ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ ਔਰ ਤੁਹਾਨੂੰ ਜੇ ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ ਚ ਅਸੀਂ ਸੇਵਾ ਕਰ ਰਹੇ ਹਾਂ ਸਾਰੀ ਫੋਰਸ ਤੇ ਆਫੀਸਰ ਬੜੇ ਮੋਟੀਵੇਟਿਡ ਨੇ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਇਨਵੈਸਟਿਗੇਸ਼ਨ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ ਸਰ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਉਹਦਾ ਕੋਈ ਸੱਚ ਹੈ ਕਿ ਇਹਦਾ ਮਕਾਨ ਠਾਇਆ ਗਿਆ ਸੀ ਦੇਖੋ ਮੈਂ ਉਹਦੇ ਵਿੱਚ ਜਾਏ ਨਹੀਂ ਰਿਹਾ ਜੀ ਅਸੀਂ ਤਾਂ ਇਨਵੈਸਟਿਗੇਸ਼ਨ ਕਰ ਰਹੇ ਆਂ ਔਰ ਪਹਿਲਾਂ ਤਾਂ ਅਕਿਊਜ਼ ਫੜਨੇ ਆਂ ਫਿਰ ਉਸ ਮੋਟਿਵ ਕਲੀਅਰ ਕਰਾਂਗੇ ਸਾਰਾ ਜੀ ਇਹਨਾਂ ਦਾ ਕੋਈ ਰੰਜਿਸ਼ বিনা ਰੰਜਿਸ਼ ਕਿਸੇ ਪਰਿਵਾਰ ਦੀ ਗੱਲ ਹੈ ਦੇਖੋ ਉਹ ਸਾਰੀਆਂ ਚੀਜ਼ਾਂ ਐਂਗਲ ਜਿਹੜੇ ਆ ਇਨਵੈਸਟਿਗੇਸ਼ਨ ਦਾ ਹਿੱਸਾ ਨੇ ਔਰ ਕੋਈ ਵੀ ਪ੍ਰੋਫੈਸ਼ਨਲ ਇਨਵੈਸਟਿਗੇਸ਼ਨ ਜਿਵੇਂ ਮੈਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਕਿ ਉਹ ਇਟ ਸਰ ਸੁਣਨ ਚ ਆਇਆ ਕਿ ਪਹਿਲਾਂ ਇੱਕ ਤਕਰੀਬਨ ਇੱਕ ਡੇਢ ਸਾਲ ਤੋਂ ਜਿਹੜੀਆਂ ਉਹ ਧਮਕੀ ਭਰੀਆਂ ਕਾਲਸ ਆ ਰਹੇ ਸੀ ਫਰੋਤੀ ਵਾਸਤੇ ਗੱਡੀ ਵੀ ਆਪਣੀ ਜਿਹੜੀ ਨਿੱਜੀ ਸੀ ਉਹਨਾਂ ਨੇ ਜਿਹੜੀ ਆ ਉਹ ਬੁਲੇਟ ਪ੍ਰੂਫ ਕਰਵਾਈ ਹੋਈ ਸੀ ਗਨਮੈਨ ਜਿਹੜੇ ਅਸੀਂ ਨਹੀਂ ਮਿਲੇ ਨਹੀਂ ਗਨਮੈਨ ਤਾਂ ਉਹਨੂੰ ਮਿਲਿਆ ਹੋਇਆ ਸੀਗਾ ਜੀ ਕੁਦਰਤੀ ਜਿਹੜੀ ਗੱਲ ਹੁੰਦੀ ਹੈ ਉਹਦਾ ਬੈਕਗ੍ਰਾਉਂਡ ਜਿਹੜੇ ਪੁਰਾਣੇ ਐਫ ਆਈ ਆਰਸ ਦਰਜ ਨੇ ਉਹ ਸਾਰੀਆਂ ਚੀਜ਼ਾਂ ਅਸੀਂ ਰਿਕਾਰਡ ਤੇ ਲੈਣੀਆਂ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਔਰ ਮੈਂ ਤੁਹਾਨੂੰ ਜਿਵੇਂ ਕਿਹਾ ਸਾਡਾ ਕੰਮ ਹੈ ਕਿ ਇਮੀਡੀਏਟਲੀ ਕੇਸ ਜਿਹੜਾ ਟਰੇਸ ਕਰਕੇ ਤੁਹਾਨੂੰ ਔਰ ਪਬਲਿਕ ਨੂੰ ਦੱਸਿਆ ਜਾ ਕਿ ਆ ਮੁਲਜ਼ਮ ਨੇ ਆ ਮੋਟਿਵ ਹੈ ਅਜਾ ਸਰ ਜਿਸ ਤਰ੍ਹਾਂ ਪੋਲਿਟਿਕਸ ਹੈ ਹੋ ਗਿਆ ਲਾਅ ਐਂਡ ਆਰਡਰ ਖਰਾਬ ਹੋ ਗਿਆ ਇਹਨੂੰ ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਦੇ ਤਾਨੇ ਮਾਰੇ ਜਾ ਰਹੇ ਨੇ ਦੇਖੋ ਇਹ ਤਾਂ ਮੈਂ ਪੋਲਿਟਿਕਲ ਕੋਈ ਕਮੈਂਟ ਦੇ ਉੱਤੇ ਕਮੈਂਟ ਨਹੀਂ ਦੇਣਾ ਚਾਹੁੰਦਾ ਇਟ ਇਜ਼ ਕ੍ਰਾਈਮ ਸ਼ੁਰੂ ਤੋਂ ਹੁੰਦਾ ਰਿਹਾ ਔਰ ਸਾਡਾ ਕੰਮ ਹੈ ਕਿ ਉਹਨੂੰ ਰੋਕਣਾ ਅਗਰ ਨਹੀਂ ਰੁਕਿਆ ਤਾਂ ਡਿਟੈਕਟ ਕਰਨਾ ਹੁਣ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਕਰੀ ਹੋ ਸਕਦੀ ਔਰ ਕਈ ਸੋਸ਼ਲ ਆਪਣੇ ਚੀਜ਼ਾਂ ਵੀ ਦੇਖਣੀਆਂ ਬੜੀਆਂ ਜ਼ਰੂਰੀ ਨੇ ਉਹਦੇ ਅੰਦਰ ਡਰਾਈਵਿੰਗ ਹੈ ਉਹ ਘਰੋਂ ਸਟਾਰਟ ਕਰਦੇ ਬੱਚੇ ਔਰ ਉਹਦੇ ਚ ਹਰ ਜਿਹੜਾ ਸੋਸਾਇਟੀ ਦਾ ਵਰਗਾ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ ਹੁਣ ਅਸਟਰਲ ਬੱਚੇ ਜਿਹੜੇ ਐ ਕਿਉਂ ਇਹੋ ਜਿਹੀਆਂ ਗੱਲਾਂ ਚ ਲੱਗ ਰਹੇ ਪਰਿਵਾਰ ਦਾ ਵੀ ਉਹਦੇ ਤੇ ਉਹਨਾਂ ਦਾ ਮੋਨੀਟਰ ਹੋਣਾ ਚਾਹੀਦਾ ਐਕਟੀਵਿਟੀਆਂ ਬਾਕੀ ਵੀ ਸਾਰੀ ਸੋਸਾਇਟੀ ਦਾ ਪ੍ਰੈਸ਼ਰ ਹੋਣਾ ਚਾਹੀਦਾ ਪੁਲਿਸ ਦਾ ਐਨਫੋਰਸਮੈਂਟ ਦਾ ਕੰਮ ਹੈ ਅਸੀਂ ਉਹ ਕਰ ਰਹੇ ਹਾਂ ਔਰ ਬਹੁਤ ਜਲਦ ਤੁਹਾਨੂੰ ਰਿਜ਼ਲਟ ਦੇਵਾਂਗੇ ਸਰ ਲੱਗਦਾ ਨਹੀਂ ਕਿ ਉਦੋਂ ਪੈਲੈਸ ਦੇ ਵਿੱਚ ਸਰਵਨ ਸਿੰਘ ਤੁਨ ਵਿਧਾਇਕ ਮੌਜੂਦ ਸੀਗੇ ਇੱਕ ਜੱਜ ਸਾਹਿਬ ਮੌਜੂਦ ਸੀ ਪੁਲਿਸ ਦੀ ਨਾਲ ਜਿਹੜੇ ਗਾਰਡਮੈਨ ਸੀ ਸਿਕਿਉਰਟੀ ਵੀ ਸੀ ਔਰ ਇੰਨੇ ਲੋਕਾਂ ਦੇ ਵਿੱਚ ਆ ਕੇ ਸ਼੍ਰੀ ਆਮ ਕਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਕਤਲ ਕੀਤਾ ਗਿਆ ਕਿਤੇ ਦੇਖੋ ਸਾਰੀ ਗੱਲ ਤੁਹਾਨੂੰ ਦੇਖੋ ਉੱਥੇ ਕੋਈ ਆਮ ਹਨ ਮੈਰਿਜ ਫੰਕਸ਼ਨ ਸਾਰੇ ਕਵਰਤਾ ਹੁੰਦੇ ਹੀ ਨਹੀਂ ਜੀ ਔਰ ਡੈਫੀਨਿਟਲੀ ਕੋਈ ਇਨਸਾਈਡਰ ਦਾ ਵੀ ਕੰਮ ਹੋ ਸਕਦਾ ਸਾਰੇ ਐਂਗਲ ਅਸੀਂ ਦੇਖ ਰਹੇ ਹਾਂ ਮੈਂ ਤੁਹਾਨੂੰ ਜਿਵੇਂ ਕਿਹਾ ਬਹੁਤ Thank you. Thank you. you